ਤੇ ਉਹ ਚਾਹੁੰਦੇ ਨੇ ਕਿ ਮੈਂ ਸੰਗਰੂਰ ਤੋਂ, ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਹੈ ਕਿ ਸੰਗਰੂਰ ਤੋਂ ਜਿਹੜੀ ਭਾਜਪਾ ਦੀ ਜਿਹੜੀ ਟਿਕਟ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਣੀ ਹੈ, ਔਰ ਹੋਰ ਜਿਹੜੀ ਵੀ ਕੋਈ ਮੰਗ ਹੈ ਤਾਂ ਮੇਰੇ ਕੋਲੇ ਆਫਰ ਆਈ ਹੈ ਕਿ ਤੁਹਾਡੀ ਕੋਈ ਵੀ ਜਿਹੜੀ ਮੰਗ ਹੈ ਤੁਸੀਂ ਉਹ ਰੱਖ ਸਕਦੇ ਹੋ ਤੇ ਅਸੀਂ ਉਸ ਮੰਗ ਨੂੰ ਜਿਹੜਾ ਉਹ ਪੂਰਾ ਕਰਾਂਗੇ।
आप नाम बता रहे, मुझे तो नाम भी नहीं पता कौन है, मैं ये भी नहीं जानता भी ये कौन से विधानसभा क्षेत्र से। हाँ, कि ਮੁਝੇ ਨਿਮੰਤਰਣ ਦੇਣ ਆਉਂਦੇ ਆ, ਮੈਂ ਪੰਜਾਬ ਦੇ ਲੋਕਾਂ ਦੇ ਨਿਮੰਤਰਣ ਤੇ ਪੰਜਾਬ ਵਿੱਚ ਮੁਝੇ ਜਾਣ ਦਾ ਮੌਕਾ ਮਿਲਦਾ ਹੈ।
ਆਮ ਆਦਮੀ ਪਾਰਟੀ ਦੀ ਵਿਧਾਇਕਾ ਦੇ ਸਿੱਧੇ ਤੌਰ ਤੇ ਆਰੋਪ ਹਰਿਆਣਾ ਦੇ ਮੁੱਖ ਮੰਤਰੀ ਦੇ ਉੱਤੇ ਲੱਗਦੇ ਨੇ। ਹਾਲਾਂਕਿ ਹਰਿਆਣਾ ਦੇ ਮੁੱਖ ਮੰਤਰੀ ਦੇ ਉੱਤੇ ਹੀ ਕਿਉਂ ਇਹ ਆਰੋਪ ਲੱਗਦੇ ਨੇ ਤੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾਂਦਾ? ਹਾਲਾਂਕਿ ਇਹਨੂੰ ਸਟੀਕ ਤੌਰ ਤੇ ਨਾ ਨਹੀਂ ਕਹਿ ਸਕਦੇ, ਪਰ ਜਿਸ ਤਰ੍ਹਾਂ ਦੇ ਨਾਲ ਜੋ ਸਮੀਕਰਨ ਰਾਜਨੀਤਿਕ ਮੌਜੂਦਾ ਚੱਲ ਰਹੇ ਨੇ ਤੇ ਦੂਜੇ ਪਾਸੇ ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਜਿਵੇਂ ਤਿਆਰੀ ਚੱਲ ਰਹੀ ਹੈ, ਇਸ ਸਭ ਦੇ ਵਿੱਚ ਸਾਫ਼ ਤੌਰ ਤੇ ਦਰਸਾਉਂਦਾ ਕਿ ਨਾਇਬ ਸਿੰਘ ਸੈਣੀ ਜਿਵੇਂ ਪੰਜਾਬ ਦੇ ਵਿੱਚ ਭਾਜਪਾ ਐਕਟਿਵ ਹੋਈ ਹੈ ਤੇ ਇਕੱਲੇ ਚੋਣਾਂ ਲਗਾਤਾਰ ਲੜ ਰਹੀ ਹੈ, ਉਹਦੇ ਵਿੱਚ ਜ਼ਿਆਦਾ ਖਦਸ਼ਾ ਹੀ ਹੈ ਕਿ ਬੀਜੇਪੀ ਇਕੱਲੇ ਚੋਣਾਂ ਲੜ ਸਕਦੀ ਹੈ। ਹਾਲਾਂਕਿ ਅਕਾਲੀ ਦਲ ਦੇ ਨਾਲ ਗਠਬੰਧਨ ਨੂੰ ਲੈ ਕੇ ਚਰਚਾਵਾਂ ਨੂੰ ਵੀ ਕਿਨਾਰੇ ਨਹੀਂ ਕੀਤਾ ਜਾ ਸਕਦਾ, ਪਰ ਜਿਹੜੀ ਬੀਜੇਪੀ ਆਪਣੇ ਤੌਰ ਤੇ ਤਿਆਰੀ ਦੇ ਵਿੱਚ ਜੁਟੀ ਹੋਈ ਹੈ, ਉਹਦੇ ਵਿੱਚ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਕਿ Nayab Saini ਲਗਾਤਾਰ ਪੰਜਾਬ ਦੇ ਵਿੱਚ ਐਕਟਿਵ ਨੇ। ਪੰਜਾਬ ਦੇ ਖਾਸ ਕਰ ਉਹ ਖੇਤਰ ਜਿੱਥੇ ਸੈਣੀ ਬਰਾਦਰੀ ਦੀ ਵੋਟ ਭਾਵੇਂ ਪੂਰਨ ਰੂਪ ਦੇ ਵਿੱਚ ਜ਼ਿਆਦਾ ਨਹੀਂ ਹੈਗੀ, ਪਰ ਸਿੱਧਾ ਪ੍ਰਭਾਵ ਪਾਉਂਦੀ ਹੈ ਹਾਰ ਜਿੱਤ ਨੂੰ ਲੈ ਕੇ। ਇਸੇ ਕਰਕੇ ਜਦੋਂ ਵੀ ਪਾਰਟੀਆਂ ਟਿਕਟਾਂ ਵੰਡਦੀਆਂ ਨੇ ਤਾਂ ਇਸ ਬਰਾਦਰੀ ਨੂੰ ਖਾਸ ਤੌਰ ਤੇ ਧਿਆਨ ਦੇ ਵਿੱਚ ਰੱਖਿਆ ਜਾਂਦਾ, ਜਿਹਦੇ 'ਚ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਮੋਹਾਲੀ, ਪਟਿਆਲਾ, ਰੋਪੜ ਬੈਲਟ ਹੈ, ਇਹ ਖਾਸ ਤੌਰ ਦੇ ਉੱਤੇ ਸੈਣੀ ਬਰਾਦਰੀ ਦੇ ਨਾਲ ਜੁੜੀ ਹੋਈ ਹੈ। ਹੁਣ ਗੱਲ ਕੀ ਆਖਰ ਨਰਿੰਦਰ ਕੌਰ ਭਰਾਜ ਨੇ ਸਿੱਧੇ ਤੌਰ ਤੇ ਇਲਜ਼ਾਮ ਹਰਿਆਣੇ ਦੇ ਮੁੱਖ ਮੰਤਰੀ ਦੇ ਉੱਤੇ ਕਿਉਂ ਲਾਏ ਨੇ? ਇਹਨੂੰ ਜੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜਿਹੜੇ ਮੌਜੂਦਾ ਸਮੀਕਰਨ ਰਾਜਨੀਤਿਕ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਗੱਲ ਤਾਂ ਇਹ ਆ ਕਿ Nayab Saini ਲਗਾਤਾਰ ਪੰਜਾਬ 'ਚ ਐਕਟਿਵ ਨੇ, ਲਗਾਤਾਰ ਪੰਜਾਬ ਦੇ ਵਿੱਚ Nayab Saini ਦੀਆਂ ਪ੍ਰੋਗਰਾਮ ਪੂਰਾ ਧੂ ਜਿਵੇਂ ਕਹਿੰਦੇ ਆ ਕਿ ਪੂਰੇ ਧੂੰਆਂਧਾਰ ਚੱਲ ਰਹੇ ਨੇਗੇ। ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵਧੀਆ ਇਕੱਠ ਹੋ ਰਿਹਾ, ਇਹਨਾਂ ਪ੍ਰੋਗਰਾਮਾਂ ਦੇ ਵਿੱਚ Nayab Saini ਵੱਡੀ ਗਿਣਤੀ 'ਚ ਲੋਕਾਂ ਨੂੰ ਮਿਲ ਰਹੇ ਨੇ।
मंत्री Nayab Saini जी के द्वारा, उनके एक बंदे के द्वारा मुझे पिछले दिनों में मेरे साथ संपर्क किया और पार्टी में शामिल होने से लेके संगरूर से चुनाव लड़ने तक का और जो भी मेरी तरफ से कोई मांग है उसको डिमांड को रखने के लिए ये सारी बातें उन्होंने मेरे साथ की और संगरूर से चुनाव लड़ने के लिए और अपने साथ और लोगों को साथ लेकर जाने के लिए उन्होंने मेरे साथ जो बातचीत की और Nayab Singh Saini के साथ एक बंद कमरा मीटिंग की उन्होंने मुझे प्रपोजल दी।
ਹਰਿਆਣੇ ਦੇ ਵਿੱਚ ਜੋ ਪਾਲਿਸੀਆਂ ਸ਼ੁਰੂ ਕੀਤੀਆਂ ਨੇ ਉਹਨਾਂ ਦਾ ਬਖਾਨ ਹੋ ਰਿਹਾ ਤੇ ਨਾਲ ਹੀ ਵੱਡੀ ਚੁਣੌਤੀ ਜੇ ਕਹੀਏ ਕਿ ਬਣ ਕੇ ਉੱਭਰ ਕੇ ਬੀਜੇਪੀ ਆਵੇ, ਇਸ ਚੀਜ਼ ਦੀ Nayab Saini ਦੀ ਕੋਸ਼ਿਸ਼ ਹੈ। ਅੰਦਰ ਖਾਤੇ ਤੇ ਵੀ ਗੱਲ ਕਹੀ ਜਾ ਰਹੀ ਹੈ ਕਿ Nayab Saini ਨੂੰ ਜ਼ਿੰਮੇਵਾਰੀ ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਦਿੱਤੀ ਹੋਈ ਹੈ। ਵੈਸੇ ਸਾਰੇ ਲੀਡਰ ਇਸ ਦੇ ਵਿੱਚ ਕੋਸ਼ਿਸ਼ਾਂ 'ਚ ਨੇ। ਹੁਣ ਗੱਲ ਇਹ ਕਿ ਇਲਜ਼ਾਮਾਤ ਕਿਉਂ ਨੇ? ਹੁਣ ਪਹਿਲੀ ਗੱਲ ਜੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਨਰਿੰਦਰ ਕੌਰ ਭਰਾਜ ਦੇ ਹੀ ਹੂਬਹੂ ਬਿਆਨਾਂ ਦੀ ਜੇ ਗੱਲ ਕਰੀਏ ਤਾਂ ਉਹਦੇ ਵਿੱਚ ਦੋ ਗੱਲਾਂ ਹੋਈਆਂ ਨੇ। ਪਹਿਲੀ, ਨਰਿੰਦਰ ਕੌਰ ਭਰਾਜ ਕਹਿੰਦੇ ਕਿ ਮੈਨੂੰ ਬੰਦ ਕਮਰਾ ਮੀਟਿੰਗ ਕਰਨ ਦੇ ਵਾਸਤੇ ਆਪਦੇ ਕਿਸੇ ਬਹੁਤ ਖਾਸ ਬੰਦੇ ਤੇ ਕ੍ਰੈਡੀਬਲ ਬੰਦੇ ਨੂੰ ਜਿਹੜਾ ਉਹਨਾਂ ਦੇ ਕੋਲੇ ਭੇਜਿਆ ਜਾਂਦਾ ਤੇ ਬੰਦ ਕਮਰਾ ਮੀਟਿੰਗ ਕਰਨ ਲਈ ਇੱਕ ਆਫਰ ਪ੍ਰਪੋਜ਼ ਕਰਿਆ ਜਾਂਦਾ ਜਾਂ ਕਹੀਏ ਕਿ ਪ੍ਰਪੋਜ਼ਲ ਦਿੱਤੀ ਜਾਂਦੀ ਹੈ।
मैं Nayab Singh सैनी को पूरे मीडिया के माध्यम के राही उनको कहना चाहती हूँ कि मैं नरेंद्र कौर भराज आम आदमी पार्टी की एक डेडिकेटेड वर्कर है।
ਦੂਜਾ ਉਹਨਾਂ ਦਾ ਆਰੋਪ ਸੀਗਾ ਕਿ ਉਹਨਾਂ ਨੂੰ ਕਿਹਾ ਜਾਂਦਾ ਵੀ ਦੱਸੋ ਤੁਹਾਡੀ ਕੀ ਆਫਰ ਹੈ। ਹੁਣ ਇਹਨਾਂ ਦੋਏ ਚੀਜ਼ਾਂ ਦੇ ਉੱਤੇ ਜੇ ਸਟੀਕ ਤੌਰ ਤੇ ਖੜੀਏ ਤਾਂ ਦੋਹਾਂ ਦੇ ਵਿੱਚ ਗਲਤ ਕੁਛ ਨਹੀਂ ਹੈ, ਪਰ ਫਿਰ ਵੀ Opration Lotus ਦਾ ਜ਼ਿਕਰ ਕਿਉਂ ਹੋਇਆ? ਹੁਣ ਪਹਿਲੀ ਗੱਲ ਇਹ ਕਿ ਜਿਹੜੀ ਪ੍ਰਪੋਜ਼ਲ ਭੇਜੀ ਕਿ ਤੁਸੀਂ ਸਾਡੀ ਪਾਰਟੀ ਕੰਨੀਓਂ ਚੋਣ ਲੜ ਲਿਓ, ਤੁਸੀਂ ਬੰਦ ਕਮਰਾ ਸਾਡੇ ਨਾਲ ਮੀਟਿੰਗ ਕਰ ਲਓ, ਯਾਨੀ ਕਿ ਇਕੱਲੇ ਮੀਟਿੰਗ ਕਰ ਲਓ, ਕਹਿਣ ਦਾ ਭਾਵ, ਤਾਂ ਉਹਦੇ ਵਿੱਚ ਸਿੱਧੇ ਤੌਰ ਤੇ ਇਹ ਹੈ ਵੀ ਇਹਦੇ 'ਚ ਗਲਤ ਕੁਛ ਨਹੀਂ ਹੈ।
दो हज़ार चौदह में नायब सिंह सैनी जी से कहना चाहती हूँ कि मेरी थोड़ी हिस्ट्री निकाल के थोड़ी देख लें। दो हज़ार चौदह के लोकसभा चुनाव में भराज गांव में पहली महिला पोलिंग एजेंट पंजाब से एक लड़की बनी थी और तब मेरी एज उन्नीस साल की थी।
ਕੋਈ ਵੀ ਪਾਰਟੀ ਓਪਨਲੀ ਵੀ ਕਹਿ ਸਕਦੀ ਹੈ। ਕੇਵਲ ਢਿੱਲੋਂ ਨੇ ਚਰਨਜੀਤ ਚੰਨੀ ਨੂੰ ਕਹੀ ਦਿੱਤਾ ਸੀ ਕਿ ਸਾਡੀ ਪਾਰਟੀ 'ਚ ਆ ਜਾਓ, ਉਹ ਕੋਈ ਆਪਰੇਸ਼ਨ ਲੋਟਸ ਕਿਉਂ ਨਹੀਂ ਹੋਇਆ? ਹੁਣ ਇਹ ਹੈ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਵੀ ਬੰਦਾ ਦੂਸਰਾ ਕੋਈ ਕਿਸੇ ਨੂੰ ਲੱਗਦਾ ਵੀ ਇਹਦੇ ਨਾਲ ਅਸੀਂ ਮਜ਼ਬੂਤ ਹੋ ਜਾਂਗੇ, ਆਮ ਕਰਕੇ ਸੰਸਥਾਨ ਕਹਿ ਦਿੰਦੇ ਨੇ ਵੀ ਅਸੀਂ ਫਲਾਣਾ ਬੰਦਾ ਲੈ ਆਈਏ ਆਪਦੇ ਸੰਸਥਾਨ ਦੇ ਵਿੱਚ, ਤਾਂ ਠੀਕ ਉਸੇ ਤਰ੍ਹਾਂ ਦੇ ਨਾਲ ਕੋਈ ਵੀ ਪਾਰਟੀ ਕਹਿ ਸਕਦੀ ਹੈ।
मैं साथ में पार्टी में काम करती रही, अपनी पढ़ाई करती रही। मैंने मास्टर्स की, फिर एल एल बी की।
ਇਹਦੇ 'ਚ Opration Lotus ਵਾਲੀ ਗੱਲ ਕੀ ਸੀ?
एल एल बी के जस्ट पाँच महीने बाद मुझे पार्टी ने दो हज़ार बाईस में एक आम आदमी, एक आम किसान की बेटी को टिकट दिया और संगरूर के लोगों ने मुझे वहां से बड़े बहुमत से जिताया।
ਦੂਜੇ ਪਾਸੇ ਕੀ ਆਫਰ ਹੈ ਤੁਹਾਡੀ, ਕੀ ਤੁਸੀਂ ਮੰਗਦੇ ਹੋਗੇ? ਹੁਣ ਉਹਦੇ ਵਿੱਚ ਵੀ ਜੇ ਗੱਲ ਕੀਤੀ ਜਾਵੇ ਤਾਂ ਅਮੂਮਨ ਤੌਰ ਤੇ ਹੁੰਦਾ ਪੋਲੀਟੀਕਲ ਲੋਕ ਸਿੱਧੇ ਤੌਰ ਤੇ ਪੁੱਛ ਲੈਂਦੇ ਨੇ ਵੀ ਜੇਕਰ ਤੁਸੀਂ ਸਾਡੀ ਪਾਰਟੀ 'ਚ ਆ ਕੇ ਚੋਣ ਲੜਦੇ ਹੋ, ਜਿੱਤਦੇ ਹੋ, ਕੱਲ੍ਹ ਨੂੰ ਸਾਡੀ ਸਰਕਾਰ ਬਣਦੀ ਹੈ, ਕੀ ਤੁਸੀਂ ਮੰਤਰੀ ਬਣਨਾ ਚਾਹੋਗੇ, ਕੋਈ ਵੱਡੀ ਚੇਅਰਮੈਨੀ ਲੈਣਾ ਚਾਹੋਗੇ, ਕੀ ਤੁਸੀਂ ਚੋਣ ਲੜਨੀ ਵੀ ਹੈ ਜਾਂ ਨਹੀਂ ਲੜਨੀ, ਕੋਈ ਰਾਜ ਸਭਾ ਲੈਣਾ ਚਾਹੋਗੇ?
मैं एक युवा नेता होने के नाते आम आदमी पार्टी में आम आदमी पार्टी की जो नीतियां हैं, जो अरविंद केजरीवाल, सरदार भगवंत सिंह मान जी की जो पॉलिसीज़ हैं, उनसे प्रभावित होकर पार्टी के साथ जुड़े थे और आज भी पार्टी के साथ डट के खड़े हुए हैं और आगे भी डट के खड़े रहेंगे।
ਇਹ Opration Lotus ਹੋ ਗਿਆ, ਯਾਨੀ ਕਿ ਖਰੀਦ ਫਰੋਖਤ ਹੋ ਗਈ। ਹਾਲਾਂਕਿ ਇਹ ਦੋਵੇਂ ਚੀਜ਼ਾਂ ਜੇ ਦੇਖਿਆ ਜਾਵੇ ਅਮੂਮਨ ਆਮ ਨੇਗੀਆਂ, ਅਜਿਹੀਆਂ ਆਫਰਾਂ ਆਮ ਤੌਰ ਤੇ ਦਿੱਤੀਆਂ ਜਾਂਦੀਆਂ ਨੇਗੀਆਂ, ਪਰ ਫਿਰ ਵੀ Opration Lotus ਦਾ ਨਾਮ ਸਿੱਧੇ ਤੌਰ ਤੇ ਇਸ਼ਾਰਾ ਕਰਦਾ ਦੋ ਹਜ਼ਾਰ ਸਤਾਈ ਚੋਣਾਂ।
मैं सैनी साहब को कहना चाहती हूँ कि आप अपना हरियाणा देखिए, पंजाब के एम एल ए, पंजाब के मंत्री और पंजाब के जो वर्कर हैं, वॉलंटियर हैं, वो सारे दो हज़ार सत्ताईस में आम आदमी पार्टी की सरकार दोबारा।
ਹੁਣ ਇਹ ਸਭ ਦੇ ਵਿੱਚ ਜੇ ਦੇਖੀਏ ਤਾਂ Opration Lotus ਸ਼ਾਇਦ ਉਦੋਂ ਹੁੰਦਾ ਜੇ ਕਿਹਾ ਜਾਂਦਾ ਵੀ ਤੁਸੀਂ ਸਾਡੇ ਤੋਂ ਪੰਜ ਕਰੋੜ ਦਸ ਕਰੋੜ, ਕਿਉਂਕਿ ਪਹਿਲਾਂ ਪਿਛਲੀ ਵਾਰੀ ਦਸ ਕਰੋੜ ਦੀ ਗੱਲ ਕਹੀ ਸੀ ਵੀ ਦੇ ਕੇ ਖਰੀਦਣ ਦੀ ਕੋਸ਼ਿਸ਼ ਕਰੀ। ਹਾਲਾਂਕਿ ਬੀਜੇਪੀ ਦੀ ਪ੍ਰਿਸ਼ਠ ਭੂਮੀ ਇਹ ਰਹੀ ਆ ਕਿ ਬਹੁਤ ਸਾਰੀ ਸਟੇਟਾਂ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਲੀਡਰ ਪੱਟ ਕੇ ਆਪਦੀ ਪਾਰਟੀ 'ਚ ਲਿਆਂਦੇ ਨੇ ਤੇ ਸਰਕਾਰਾਂ ਬਣਾਈਆਂ ਨੇ। ਪਰ ਇਸ ਪ੍ਰਕਰਨ ਦੇ ਵਿੱਚ ਸੰਭਲ ਕੇ ਐਮ ਐਲ ਏ ਭਰਾਜ ਨੇ ਵੀ ਉਹੀ ਗੱਲ ਕਹੀ ਜੋ ਸਟੀਕ ਹੋਈ ਹੈ, ਕਹਿੰਦੇ ਮੈਂ ਇਸ ਤੋਂ ਵੱਧ ਘੱਟ ਨਹੀਂ ਕਹੂੰਗੀ। ਹੁਣ ਗੱਲ ਦੂਜੇ ਪਾਸੇ ਜੇ ਦੇਖਿਆ ਜਾਵੇ, Nayab Saini ਨੇ ਨਾਲ ਦੀ ਨਾਲ ਤਾਂ ਰਿਐਕਟ ਕਰਿਆ ਵੀ ਕਿ ਮੈਂ ਜਾਣਦੀ ਹੈ ਨਹੀਂ ਕੌਣ ਨੇ ਕੌਣ ਨਹੀਂ ਹੈ, ਲੀਡਰ ਕਹਿ ਦਿੰਦੇ ਨੇਗੇ, ਜਾਣਦੇ ਹੋਣ ਨਾ ਜਾਣਦੇ ਹੋਣ। ਪਰ ਨਾਲ ਇਹ ਵੀ ਹੈ ਗੱਲ ਕਿ Nayab Saini ਜਦੋਂ ਚੰਡੀਗੜ੍ਹ ਇੱਕ ਹੁੰਦੀ ਹੈ ਲਗਭਗ ਸ਼ਾਇਦ ਉਹਨਾਂ ਦੀ ਬਾਈਟ, ਪਰ ਇੱਕ ਬਾਈਟ ਮੈਂ ਦੇਖੀ ਬੀਜੇਪੀ ਹਰਿਆਣਾ ਦੇ ਇੰਸਟਾ ਪੇਜ ਦੇ ਉੱਤੇ, ਉੱਥੇ ਉਹ ਕਹਿੰਦੇ ਹੋਏ ਨਜ਼ਰ ਆਏ ਕਿ ਆਖਰ ਮੁੱਖ ਮੰਤਰੀ ਸਵੇਰੇ ਮੈਨੂੰ ਮਿਲਦੇ ਨੇ, ਹਾਲਾਂਕਿ ਸਵੇਰੇ ਤਸਵੀਰਾਂ ਵੀਡੀਓ ਉਹਨਾਂ ਦਾ ਆਇਆ ਸੀ ਹੱਥ ਮਿਲਾਉਂਦਿਆਂ ਦਾ। ਉਸ ਤੋਂ ਬਾਅਦ ਕਹਿੰਦੇ ਕਿ ਮੈਂ ਦੱਸਿਆ ਵੀ ਉਹਨਾਂ ਨੂੰ ਵੀ ਮੈਂ ਫਰੀਦਾਬਾਦ ਚੱਲਿਆ, ਅਮੂਮਨ ਜਿਵੇਂ ਆਮ ਤੌਰ ਤੇ ਆਪਾਂ ਕਿਸੇ ਨੂੰ ਮਿਲ ਲੈਂਦੇ ਹਾਂ ਆਪਦੇ ਜਾਣਕਾਰ ਨੂੰ। ਫਿਰ ਗੱਲ ਆਉਂਦੀ ਹੈ ਕਿ ਇਹ ਦੁਪਹਿਰੇ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ। ਇਸੇ ਦੇ ਵਿੱਚ ਵੀ ਜੇ ਦੇਖਿਆ ਜਾਵੇ ਉਹਨਾਂ ਨੇ ਜ਼ਿਕਰ ਇਸ ਚੀਜ਼ ਨੂੰ ਲੈ ਕੇ ਵੀ ਕਰਿਆ ਵੀ ਪੰਜਾਬ ਦੇ ਲੋਕ ਮੈਨੂੰ ਬੁਲਾਉਂਦੇ ਨੇ ਤਾਂ ਮੈਂ ਉੱਥੇ ਜਾਂਦਾ, ਤੇ ਪੰਜ ਉਹਨਾਂ ਨੇ ਇਸ ਵਾਰੀ ਇਹ ਵੀ ਖਾਸ ਜ਼ਿਕਰ ਕਰਿਆ ਕਿ ਜਦੋਂ ਮੈਂ ਜਿਹਦੇ ਕੋਲ ਜਾਂਦਾ ਉਦੋਂ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਬੈਰ ਵਿਰੋਧ ਨਿਕਲਣਾ ਸ਼ੁਰੂ ਹੋ ਜਾਂਦਾ, ਸਰਕਾਰ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੀ ਹੈ। ਹੁਣ ਇਸ ਦੇ ਵਿੱਚ ਸੱਚਾਈ ਕਿੰਨੀ ਹੈ ਇਹ ਖੈਰ ਕਹਿਣਾ ਹਜੇ ਮੁਸ਼ਕਲ ਆ, ਇਹ ਤੱਥਾਂ ਨੂੰ ਵੈਰੀਫਾਈ ਕਰਨਾ ਹਜੇ ਬਾਕੀ ਹੈ, ਪਰ ਇੰਨਾ ਕਹਿ ਸਕਦੇ ਹਾਂ ਕਿ ਇਹ Nayab Saini ਸਿੱਧੇ ਤੌਰ ਦੇ ਉੱਤੇ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਨੇ, ਨਾ ਸਿਰਫ ਆਮ ਆਦਮੀ ਪਾਰਟੀ ਬਲਕਿ ਕਾਂਗਰਸ ਵੀ। ਰਾਜਾ ਵੜਿੰਗ ਸਿੱਧੇ ਕੋਲ ਉੱਤੇ ਕਹਿੰਦੇ ਹੋਏ ਨਜ਼ਰ ਆਏ, ਹਾਲਾਂਕਿ ਉਹਨਾਂ ਦਾ ਬਿਆਨ ਹਜੇ ਥੰਮਿਆ ਨਹੀਂ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਹਰਭਜਨ ਈਟੀਓ ਦੀ ਧੌਣ ਮਰੋੜ ਦਾਂਗੇ, ਤਿੰਨ ਮਿੰਟ ਨਹੀਂ ਲੱਗਦੇ। ਅੱਜ ਜਦੋਂ ਉਹਨਾਂ ਨੇ ਗੱਲਬਾਤ ਹੁਣ ਮੀਡੀਆ ਨਾਲ ਕਰੀ ਇਸ ਪੂਰੇ ਪ੍ਰਕਰਨ ਤੋਂ ਬਾਅਦ, Opration Lotus ਵਾਲੇ ਨਰਿੰਦਰ ਕੌਰ ਭਰਾਜ ਤੇ Nayab Saini ਦੀ ਗੱਲ ਤੋਂ ਬਾਅਦ, ਤਾਂ ਉਹਨਾਂ ਨੇ ਕਿਹਾ ਵੀ ਆਪਦਾ ਹਰਿਆਣਾ ਕਿਉਂ ਨਹੀਂ ਸਾਂਭਦੇ, ਪੰਜਾਬ ਦੇ ਲੋਕਾਂ ਨੂੰ ਤਾਂ ਉਹਨਾਂ ਨੂੰ ਵੜਨ ਨਹੀਂ ਦੇਣਾ ਚਾਹੀਦਾ।
ਐਸ ਵਾਈ ਐਲ ਦੇ ਉੱਤੇ ਉਹਨਾਂ ਦੀ ਅੱਖ ਹੈ, ਪੰਜਾਬ ਦੇ ਪਾਣੀ ਦੇ ਉੱਤੇ ਅੱਖ ਹੈ। ਇਹਦੇ ਨਾਲ ਹੀ ਜੇ ਕਿਹਾ ਜਾਵੇ, Nayab Saini ਸਾਫ਼ ਤੌਰ ਤੇ ਦਿਖ ਰਿਹਾ ਹੈ ਵੀ ਕਿਤੇ ਨਾ ਕਿਤੇ ਹੁਣ ਇੰਪੈਕਟ ਕਰਨਾ ਸ਼ੁਰੂ ਕਰ ਚੁੱਕੇ ਨੇ। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਕੋਈ ਜ਼ਿਆਦਾ ਤਵੱਜੋ ਨਹੀਂ ਦਿੱਤੀ ਇਸ ਚੀਜ਼ ਨੂੰ, ਪਰ ਹੁਣ Nayab Saini ਰੜਕਣ ਲੱਗ ਗਏ ਨੇ ਪੰਜਾਬ ਦੀ ਪੋਲੀਟੀਕਲ ਲੌਬੀ ਦੀ ਅੱਖਾਂ ਦੇ ਵਿੱਚ, ਖਾਸ ਕਰ ਵਿਰੋਧੀ ਧਿਰ ਦੇ। ਹਾਲਾਂਕਿ ਇਸ ਦਾ ਵੀ ਜ਼ਿਕਰ ਕਰੂੰਗਾ ਕਦੇ ਫੇਰ ਕਿ ਬੀਜੇਪੀ ਦੇ ਅੰਦਰ ਵੀ Nayab Saini ਨੂੰ ਲੈ ਕੇ ਹੋ ਸਕਦਾ ਵੀ ਕਈ ਲੀਡਰ ਚਾਹੁੰਦੇ ਹੋਣ ਵੀ ਕਿੱਥੋਂ ਦੂਜੀ ਸਟੇਟ ਦੇ ਵਿੱਚ ਦਖਲ ਦੇ ਰਹੇ ਨੇ। ਖੈਰ ਵੈਸੇ ਆਮ ਤੌਰ 'ਤੇ ਅਸੀਂ ਦੇਖਿਆ ਵੀ ਪਹਿਲਾਂ ਵੀ ਪ੍ਰਚਾਰਕ ਤੌਰ ਦੇ ਉੱਤੇ ਲੀਡਰ ਆ ਜਾਂਦੇ ਹੁੰਦੇ ਨੇ। ਖੈਰ Nayab Saini ਨੇ ਹਰ ਪੰਜਾਬ ਤੋਂ ਊਂ ਲੈਣਾ ਵੀ ਕੀ ਹੈ। ਪਰ ਹੁਣ ਇਹ ਸਭ ਦੇ ਵਿੱਚ ਜਦੋਂ ਦੇਖਦੇ ਹਾਂ ਹਾਲਾਤ ਜੋ ਬਣੇ ਹੋਏ ਨੇ, Nayab Saini ਆਪਦਾ ਜੋ ਪ੍ਰਭਾਵ ਛੱਡ ਰਹੇ ਨੇ, ਕਿਉਂਕਿ Nayab Saini ਨੂੰ ਜਿਸ ਤਰ੍ਹਾਂ ਦੇ ਨਾਲ ਪੰਜਾਬੀ ਬੋਲਣੀ ਲਗਭਗ ਲਗਭਗ ਆਉਂਦੀ ਹੈ, ਹਾਲਾਂਕਿ ਪੂਰੀ ਕਿਉਂਕਿ ਉਹ ਹਿੰਦੀ ਭਾਸ਼ੀ ਨੇ ਇਸ ਕਰਕੇ ਪੂਰੀ ਪੰਜਾਬੀ ਆਉਂਦੀ ਨਹੀਂ, ਪੰਜਾਬ ਦੇ ਕਲਚਰ ਦੇ ਨਾਲ ਬੇਹੱਦ ਚੰਗੇ ਤਰੀਕੇ ਨਾਲ ਜੁੜੇ ਹੋਏ ਨੇ। ਜਿੱਥੇ ਵੀ ਜਾਂਦੇ ਨੇ ਤੁਸੀਂ ਦੇਖਿਆ ਹੋਣਾ ਦਸਤਾਰ ਉਹਨਾਂ ਦੀ ਲਹਿੰਦੀ ਨਹੀਂ ਹੈਗੀ। ਪੰਜਾਬ ਦੇ ਖਾਸ ਕਰ ਪ੍ਰੋਗਰਾਮਾਂ ਦੀ ਮੈਂ ਗੱਲ ਕਰ ਰਿਹਾ। ਪੰਜਾਬ ਦੇ ਲੋਕਾਂ ਨੂੰ ਜਦੋਂ ਆਪਦੇ ਸੀਐਮ ਹਰਿਆਣਾ ਨਿਵਾਸ 'ਚ ਮਿਲਦੇ ਨੇ, ਉੱਥੇ ਵੀ ਲਗਾਤਾਰ ਉਹ ਦਸਤਾਰ ਦੇ ਨਾਲ ਮਿਲ ਰਹੇ ਨੇ। ਫਿਰ ਗੱਲ ਆ ਗਈ ਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਇਵੈਂਟ ਹੁੰਦਾ ਹੈ ਨਾਭਾ ਰਿਆਸਤ ਦੇ ਦਸਤਾਰਬੰਦੀ ਨੂੰ ਲੈ ਕੇ, ਜਿੱਥੇ ਉੱਥੇ ਅਭੀ ਉਦੇ ਪ੍ਰਤਾਪ ਸ਼ਾਇਦ ਉਹਨਾਂ ਦਾ ਨਾਮ ਹੈ, ਉਹਨਾਂ ਦੀ ਜਦੋਂ ਦਸਤਾਰਬੰਦੀ ਹੁੰਦੀ ਹੈ ਉਸ ਟਾਈਮ ਦੇ ਉੱਤੇ ਸਪੈਸ਼ਲ ਤੌਰ ਦੇ ਉੱਤੇ Nayab Saini ਪਹੁੰਚਦੇ ਨੇ। ਤੇ ਇਹ ਵੀ ਪਤਾ ਲੱਗਿਆ ਕਿ ਕਈ ਮੀਟਿੰਗਾਂ ਕੈਂਸਲ ਕਰਕੇ ਪਹੁੰਚੇ ਸੀਗੇ, ਯਾਨੀ ਕਿ ਪੰਜਾਬ ਨੂੰ ਲੈ ਕੇ ਕਿੰਨਾ ਉਹ ਨਾਜ਼ੁਕ ਨੇ, ਛੋਟੀ ਛੋਟੀ ਨਬਜ਼ ਟਟੋਲ ਰਹੇ ਨੇ। ਬਹੁਤ ਸਾਰੀਆਂ ਮੀਟਿੰਗਾਂ ਪੰਜਾਬ ਦੇ ਕਈ ਲੋਕਾਂ ਦੇ ਨਾਲ, ਪੰਜਾਬ ਦੇ ਕਲਚਰ ਨੂੰ ਸਮਝਦੇ ਹੋਏ ਤੇ ਪੰਜਾਬ ਦੇ ਇੰਪੋਰਟੈਂਟ ਲੋਕਾਂ ਨੂੰ ਮਿਲਦੇ ਹੋਏ ਕਰ ਰਹੇ ਨੇਗੇ। ਇਹ ਸਭ ਦੇ ਵਿੱਚ ਹੀ ਜੇ ਦੇਖੀਏ ਤਾਂ Nayab Saini ਦੇ ਦੌਰੇ ਹੁਣ ਖੜਕਣੇ ਸ਼ੁਰੂ ਹੋ ਚੁੱਕੇ ਨੇ। ਵਿਰੋਧੀ ਧਿਰਾਂ ਨੂੰ ਪਤਾ ਹੈ ਵੀ ਜਿਸ ਤਰ੍ਹਾਂ ਦੇ ਨਾਲ ਬੀਜੇਪੀ ਲਗਾਤਾਰ ਪੈਰ ਪਸਾਰ ਰਹੀ ਹੈ, ਮੋਦੀ ਦਾ ਡੇਰਾ ਬੱਲਾ ਆਉਣਾ, ਉੱਥੇ ਪਦਮ ਸ਼੍ਰੀ ਦੇਣਾ, ਉਸ ਤੋਂ ਬਾਅਦ ਡੇਰਾ ਬਿਆਸ ਮੁਖੀ ਦੀ ਕਰੀਬਤਾ ਜਿਵੇਂ ਲਗਾਤਾਰ ਵਧੀ ਹੋਈ ਹੈ। ਹਾਲਾਂਕਿ ਅਕਾਲੀ ਦਲ ਦੇ ਨੂੰ ਲੈ ਕੇ ਵੀ ਡੇਰਾ ਬਿਆਸ ਮੁਖੀ ਦੀ ਗੱਲ ਚਰਚਾ ਹੋ ਰਹੀ ਹੈ, ਪਰ ਉਹਨੂੰ ਫੇਰ ਕਦੇ ਚਰਚਾ ਕਰਾਂਗੇ। ਪਰ ਡੇਰਾ ਬਿਆਸ ਮੁਖੀ ਦਾ ਵੀ ਸਿੱਧੇ ਤੌਰ ਤੇ ਬੀਜੇਪੀ ਜਾਂ ਕਹੀਏ ਕਿ ਮੋਦੀ ਸਾਹਿਬ ਕਈ ਵਾਰ ਮਿਲ ਗਏ, ਰਾਜਨਾਥ ਮਿਲ ਗਏ, ਅਮਿਤ ਸ਼ਾਹ ਮਿਲ ਗਏ, ਤਮਾਮ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਦੇ ਨਾਲ ਉਹਨਾਂ ਦਾ ਸਿੱਧਾ ਕੰਟੈਕਟ। ਹਾਲਾਂਕਿ ਉਹ ਮਿਲਦੇ ਸਾਰਿਆਂ ਨੂੰ ਨੇ, ਬਾਕੀ ਪਾਰਟੀਆਂ ਦੇ ਵੀ, ਆਪ ਵਾਲਿਆਂ ਦੇ ਵੀ, ਝਾੜੂ ਵਾਲਿਆਂ ਦੇ ਵੀ ਬਹੁਤ ਜਾਂਦੇ ਨੇ ਲੋਕ ਮਿਲਣ ਵਾਸਤੇ, ਉਹ ਹਰੇਕ ਨੂੰ ਮਿਲਦੇ ਨੇ, ਫੋਟੋ ਖਿਚਾਉਂਦੇ ਨੇਗੇ, ਪਰ ਸਿੱਧ ਜ਼ਿਆਦਾਤਰ ਕਰੀਬਤਾ ਇਸ ਪਾਸੇ ਨੂੰ ਸਮਝੀ ਜਾ ਰਹੀ ਹੈ। ਹੁਣ ਇਹ ਸਭ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਨਿਸ਼ਾਨੇ ਤੇ Nayab Saini ਨੇ। Nayab Saini ਨੂੰ ਲੈ ਕੇ ਸਿਆਸੀ ਸਮੀਕਰਨ ਬਦਲ ਰਹੇ ਨੇ। ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ ਬੀਜੇਪੀ ਕਿੰਨਾ ਸਪੈਂਡ ਕਰ ਰਹੀ ਹੈ ਹਜੇ ਕਹਿਣਾ ਮੁਸ਼ਕਲ ਹੈ, ਪਰ Nayab Saini ਕਿੰਨਾ ਜ਼ਿਆਦਾ ਪ੍ਰਚਲਿਤ ਹੋ ਰਹੇ ਨੇ ਇਹ ਸਾਫ਼ ਤੌਰ ਤੇ ਦਿਖ ਰਿਹਾ ਕਿ Nayab Saini ਦੇ ਪ੍ਰੋਗਰਾਮ ਰੁਕਣ ਦਾ ਨਾਮ ਨਹੀਂ ਲੈ ਰਹੇ ਤੇ Nayab Saini ਦੇ ਪ੍ਰੋਗਰਾਮਾਂ ਦੀ ਐਡਵਾਂਸ ਲਿਸਟ ਇੱਕ ਤਿਆਰ ਹੁੰਦੀ ਹੈਗੀ। ਇਹਦੇ ਵਿੱਚ ਪੋਲੀਟੀਕਲ ਤੌਰ ਦੇ ਉੱਤੇ ਸੱਤਾਧਾਰੀ ਆਮ ਆਦਮੀ ਪਾਰਟੀ ਵੀ ਹਿੱਲੀ ਹੋਈ ਹੈ, ਕਾਂਗਰਸ ਵੀ ਹਿੱਲੀ ਹੋਈ ਹੈ, ਬੀਜੇਪੀ ਖੁਦ ਆਪਣੇ ਤੌਰ ਤੇ ਤਿਆਰੀ ਦੇ ਵਿੱਚ ਜੁਟੀ ਹੋਈ ਹੈ। ਅਕਾਲੀ ਦਲ ਇਸ ਚੀਜ਼ ਨੂੰ ਲੈ ਕੇ ਬਹੁਤਾ ਨਾਜ਼ੁਕ ਦਿਖਾਈ ਨਹੀਂ ਦਿੰਦਾ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਹੋ ਸਕਦਾ ਕੱਲ੍ਹ ਨੂੰ ਬੀਜੇਪੀ ਦੇ ਨਾਲ ਕੋਈ ਸਮਝੌਤਾ ਹੋ ਜਾਂਦਾ ਤਾਂ ਇਸ ਚੀਜ਼ ਦਾ ਉਹਨਾਂ ਨੂੰ ਫਾਇਦਾ ਹੀ ਹੋਣਾ ਹੈ।
ਇਹਦੇ ਵਿੱਚ ਹੀ ਜੇ ਦੇਖਿਆ ਜਾਵੇ ਤਾਂ ਇਸ ਟਾਈਮ ਬੀਜੇਪੀ ਜਿੱਥੇ Nayab Saini ਦੇ ਜ਼ਰੀਏ ਐਕਸਪੈਂਡ ਹੋ ਰਹੀ ਹੈ, ਆਪਦੇ ਪੋਲੀਟੀਕਲ ਪ੍ਰੋਗਰਾਮ ਪੰਜਾਬ ਨੂੰ ਲੈ ਕੇ ਜਿਹੜਾ ਕੇਂਦਰ ਤੋਂ ਕੋਈ ਫੈਸਲੇ ਹੋ ਰਹੇ ਨੇ ਉਹਨਾਂ ਤੇ ਹਰ ਇੱਕ ਚੀਜ਼ ਤੇ ਨਿਗਾਹ ਹੈਗੀ। ਪੰਜਾਬ ਨੂੰ ਲੈ ਕੇ ਕੋਈ ਅਜਿਹਾ ਫੈਸਲਾ ਨਹੀਂ ਹੁਣ ਹੋ ਰਿਹਾ। ਬੰਦੀ ਸਿੰਘਾਂ ਨੂੰ ਛੱਡਣ ਦੀ ਰਿਹਾਈ ਦੀ ਗੱਲ ਹੋ ਰਹੀ ਹੈ, ਕਈ ਨਾਮ ਕਹਿੰਦੇ ਨਿਸ਼ਚਿਤ ਹੋ ਗਏ ਨੇ। ਉਸ ਤੋਂ ਬਾਅਦ ਮੋਦੀ ਅਮਿਤ ਸ਼ਾਹ ਦੇ ਪ੍ਰੋਗਰਾਮ ਹੋਣੇ, ਫਿਰ ਡੇਰਿਆਂ ਦਾ ਝੁਕਾਅ ਜਿਸ ਤਰ੍ਹਾਂ ਦੇ ਨਾਲ ਬੀਜੇਪੀ ਦੇ ਵੱਲ ਹੋਇਆ, ਅਜਿਹੇ ਸਮੀਕਰਨ ਬਣ ਗਏ ਨੇ ਕਿ ਕਿਤੇ ਬੀਜੇਪੀ ਬਾਜੀ ਨਾ ਮਾਰ ਜੇ। ਹਾਲਾਂਕਿ ਇਹ ਕਹਿਣਾ ਅੱਜ ਦੀ ਘੜੀ ਮੁਸ਼ਕਲ ਆ, ਪਰ Nayab Saini ਅੱਖਾਂ 'ਚ ਖਟਕ ਰਹੇ ਨੇ, ਸਾਫ਼ ਤੌਰ ਤੇ ਦਰਸਾ ਰਿਹਾ ਹੈਗਾ।